ਸਤਨਾਮ ਵਾਹਿਗੁਰੂ ਸਾਹਿਬ ਜੀਓ। ਤਤ ਵਿਚਾਰ ਜੇ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਜੀ ਕੀ ਫਤਿਹ।
ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਮਤ ਬਖਸ਼ਿਸ਼ ਦੇ ਨਾਲ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਮਹਾਰਾਜ ਦੇ ਵੀ ਬਚਨ ਹਨ ਕਿ ਜਿਹੜਾ ਬੰਦਾ ਗੁਰਬਾਣੀ ਦੀ ਕਥਾ ਜਿਸ ਤੇ ਗੁਰੂ ਕਿਰਪਾ ਕਰਦਾ, ਜੇ ਉਹ ਕਿਤੇ ਗੁਰਬਾਣੀ ਦੀ ਵਿਚਾਰ ਸੁਣਨ ਲੱਗ ਜਾਵੇ, ਉਹਨੂੰ ਬਾਣੀ ਦੀ ਵਿਚਾਰ ਚੋਂ ਰਸ ਆਉਣ ਲੱਗ ਜਾਵੇ। ਨਹੀਂ ਤੇ ਪਾਠ ਬਹੁਤ ਹੋ ਰਹੇ ਨੇ, ਕੋਤਰੀਆਂ ਹੋ ਰਹੀਆਂ, ਪਰ ਸੁਣਦਾ ਕੋਈ ਨਹੀਂ। ਘਰਾਂ 'ਚ ਪਾਠ ਲੋਕ ਕਰਾ ਰਹੇ ਨੇ, ਪਰ ਸੁਣਦਾ ਕੋਈ ਨਹੀਂ, ਵਿਚਾਰਵਾਨ ਕੋਈ ਨਹੀਂ। ਔਰ ਜਿਹੜਾ ਮਹਾਰਾਜ ਕਹਿੰਦੇ ਨੇ ਵਿਚਾਰ ਕਰਦਾ, ਉਹਦੇ ਤੇ ਰਹਿਮਤ ਕਰਦਾ, ਜਿਸ ਨੂੰ ਕਥਾ ਸੁਣਾਈ ਆਪਣੀ ਸੇ ਗੁਰਦੁਆਰੇ ਸੁਖ ਪਾਵੇ। ਜਿਹੜਾ ਗੁਰਬਾਣੀ ਦੀ ਵਿਚਾਰ ਸੁਣਦਾ ਹੀ ਗੁਰੂ ਘਰੋਂ ਸੁੱਖ ਲੈ ਕੇ ਆਉਂਦਾ। ਦੂਜੇ ਦੀ ਮੱਤ ਹੀ ਨਾ ਚੇਂਜ ਹੋਈ ਜਾਏ, ਗਿਆਨ ਤਾਂ ਧਰਮ ਹੈ। ਜਦੋਂ ਉੱਥੇ ਜਾ ਕੇ ਗਿਆਨ ਹੀ ਨਾ ਲਿਆ, ਧਰਮ ਕੀ ਆਪਾਂ ਕਰਾਂਗੇ? ਧਰਮ ਵੀ ਤਾਂ ਹੀ ਤੁਰਾਂਗੇ ਧਰਮ ਤੇ ਜੇ ਆਪਾਂ ਗਿਆਨ ਲਵਾਂਗੇ, ਧਰਮ ਦੇ ਬਾਰੇ ਜਾਣਕਾਰੀ ਲਵਾਂਗੇ, ਰੱਬ ਦੇ ਪ੍ਰਤੀ ਜਾਣਕਾਰੀ ਲਈ ਲਵਾਂਗੇ। ਇਸ ਪਾਵਨ ਸ਼ਬਦ ਦੇ ਵਿੱਚ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ ਭਗਤ ਜੀ, ਕਹਿੰਦੇ ਵੀ ਜਿਹੜਾ ਬੰਦਾ ਪਰਮਾਤਮਾ ਦੀ ਬੰਦਗੀ ਕਰਦਾ ਨਹੀਂ ਹੈ ਤੇ ਉਹ ਬੰਦਾ ਪਰਮਾਤਮਾ ਦੇ ਦਰ ਤੇ ਫਟਕਾਰਾਂ ਪੈਂਦੀਆਂ ਨੇ, ਠੋਕਰਾਂ ਪੈਂਦੀਆਂ ਨੇ। ਉਹਨੂੰ ਜੰਮਣ ਵਾਲੇ ਨੂੰ ਵੀ ਠੋਕਰਾਂ ਪੈਂਦੀਆਂ ਨੇ, ਮਾਂ ਨੂੰ ਵੀ, ਬਾਪ ਨੂੰ ਵੀ ਠੋਕਰਾਂ ਪੈਂਦੀਆਂ ਨੇ, ਫਟਕਾਰਾਂ ਪੈਂਦੀਆਂ ਨੇ। ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦੇ ਮਾਂ ਬਾਪ ਨੂੰ ਵੀ ਇੱਜ਼ਤ ਮਿਲਦੀ ਹੈ, ਸਤਿਕਾਰ ਮਿਲਦਾ, ਦਰਗਾਹ ਦੇ ਵਿੱਚ ਵੀ ਉਹਨੂੰ ਢੋਈ ਮਿਲਦੀ ਹੈ, ਜੱਗ ਦੇ ਉੱਤੇ ਵੀ ਲੋਕ ਉਹਨੂੰ ਕਹਿੰਦੇ ਨੇ ਧੰਨ ਨੇ ਤੈਨੂੰ ਜੰਮਣ ਵਾਲੇ। ਤੇ ਜਿਨ੍ਹਾਂ ਨੇ ਔਲਾਦ ਨਹੀਂ ਕਿਸੇ ਲਾਇਕ ਬਣਾਈ, ਕਿਸੇ ਪਾਸੇ ਤੋਰੀ ਨੂੰ, ਉਹਨਾਂ ਨੂੰ ਲੋਕ ਫਟਕਾਰਾਂ ਪਾਉਂਦੇ ਨੇ ਵੀ ਇਹ ਤਾਂ ਪਸ਼ੂਆਂ ਤੋਂ ਵੀ ਭੈੜੇ ਨੇ। ਸੋ ਇਸ ਪਾਵਨ ਸ਼ਬਦ ਵਿੱਚ ਬਾਬਾ ਜੀ ਕਹਿੰਦੇ ਨੇ, ਗੌੜੀ ਕਬੀਰ ਜੀ ਜੈ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨ ਭਈ ਮਤਾਰੀ। ਕਹਿੰਦੀ ਜਿਹੜੇ ਮਹਾਰਾਜ ਕਹਿਣ ਲੱਗੇ ਵੀ ਜਿਹੜੀ ਕੁੱਲ ਦੇ ਵਿੱਚ ਆ ਕੇ ਤੂੰ ਗਿਆਨ ਹੀ ਨਹੀਂ ਵਿਚਾਰਿਆ, ਗਿਆਨ ਦੀ ਗੱਲ ਹੀ ਨਹੀਂ ਸਿੱਖੀ, ਕੋਈ ਗੁਰਬਾਣੀ ਬਾਰੇ ਕੋਈ ਸੋਝੀ ਨਹੀਂ ਲਈ, ਕੋਈ ਰੱਬ ਦੇ ਪ੍ਰਤੀ ਕੋਈ ਗਿਆਨ ਹੀ ਨਹੀਂ ਲਿਆ, ਤੇ ਕਹਿਣ ਲੱਗੇ ਅਸੀਂ ਤਾਂ ਇਹ ਕਹਿਣੇ ਆ ਵੀ ਤੇਰੇ ਜੰਮਣ ਤੋਂ ਪਹਿਲਾਂ ਜੇ ਕਿਤੇ ਤੇਰਾ ਪਿਓ ਮਰ ਜਾਂਦਾ ਵਧੀਆ ਸੀ, ਨਾ ਤੂੰ ਹੋਣਾ ਸੀ ਧਰਤੀ ਤੇ ਭਾਰ। ਵਿਧਵਾ ਦਾ ਮਤਲਬ ਕੀ ਹੁੰਦਾ? ਰੰਡੀ ਹੋ ਜਾਣਾ।
ਵੀ ਤੇਰੇ ਤੇਰਾ ਪਿਓ ਕਿਉਂ ਨਹੀਂ ਮਰ ਗਿਆ ਤੂੰ ਜੰਮਣ ਤੋਂ ਪਹਿਲਾਂ? ਕਹਿਣ ਲੱਗੇ ਵੀ ਜਦੋਂ ਤੂੰ ਆ ਕੇ ਧਰਤੀ ਤੇ ਨਾਮ ਹੀ ਨਹੀਂ ਜਪਿਆ, ਬੰਦਗੀ ਨਹੀਂ ਕੀਤੀ, ਰੱਬ ਦੇ ਮਾਰਗ ਤੇ ਨਹੀਂ ਤੁਰਿਆ, ਤੇ ਤੇਰੇ ਫਿਰ ਪਿਓ ਨੂੰ ਵੀ ਫਟਕਾਰ ਪਈ, ਕਿਉਂਕਿ ਪਿਓ ਵੀ ਪੁੱਤ ਨੂੰ ਚੰਗੇ ਪਾਸੇ ਲਾ ਸਕਦਾ ਔਰ ਪਿਓ ਦਾ ਤੇ ਮਾਂ ਦਾ ਫਰਜ਼ ਹੁੰਦਾ। ਕਹਿਣ ਲੱਗੇ ਬਾਬਾ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਵੀ ਤੇਰੀ ਮਾਤਾ ਰੰਡੀ ਹੋ ਜਾਂਦੀ ਵਧੀਆ ਸੀ, ਕਿਉਂਕਿ ਤੂੰ ਤਾਂ ਦੁਨੀਆ ਨੂੰ ਦੁੱਖ ਦਿੰਦਾ ਫਿਰਦਾ, ਦੁਨੀਆ ਨੂੰ ਤੰਗ ਕਰਦਾ ਫਿਰਦਾ। ਸੋ ਜੇ ਨਰ ਰਾਮ ਭਗਤ ਨਹੀਂ ਸਾਧੀ, ਜਨਮਤ ਕਸ ਨਾ ਮੋਇਓ ਅਪਰਾਧੀ। ਕਹਿਣ ਲੱਗੇ ਵੀ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਹਨ ਕਿ ਬਈ ਜਿਹੜੇ ਬੰਦੇ ਨੇ ਪਰਮਾਤਮਾ ਦੀ ਭਗਤੀ ਨਹੀਂ ਨਾ ਕੀਤੀ ਗਈ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਵਾਹਿਗੁਰੂ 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 ਦੇ ਨਾਮ ਦੀ ਕਮਾਈ ਨਹੀਂ ਕੀਤੀ, ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਅੰਮ੍ਰਿਤ ਵੇਲੇ ਉੱਠ ਕੇ। ਕਹਿਣ ਲੱਗੇ ਬਾਬਾ ਕਬੀਰ ਜੀ ਕਹਿਣ ਲੱਗੇ ਕਹਿਣ ਲੱਗੇ ਉਹ ਤਾਂ ਕਹਿਣ ਲੱਗੇ ਜਿਉਂਦਾ ਹੀ ਮਰਿਆ ਵਰਗਾ, ਭਾਵ ਕਿ ਜਨਮਤ ਕਛ ਨਾ ਮੋਇਓ ਅਪਰਾਧੀ, ਵੀ ਚਾਹੇ ਤਾਂ ਇਹ ਅਪਰਾਧੀ ਬੰਦਾ ਜਿਹੜਾ ਇਹ ਜੰਮਣ ਲੱਗੇ ਹੀ ਮਰ ਜਾਂਦਾ ਤਾਂ ਵੀ ਫਾਇਦਾ ਸੀ, ਵੀ ਜੰਮਦਾ ਹੀ ਮਰ ਜਾਂਦਾ, ਐਵੇਂ ਇਹਨੇ ਕੋਈ ਧਰਤੀ ਤੇ ਆ ਕੇ ਕੋਈ ਚੰਗਾ ਕੰਮ ਤਾਂ ਕੀਤਾ ਨਹੀਂ ਹੈ, ਔਰ ਐਵੇਂ ਚੰਦਰਾ ਧਰਤੀ ਤੇ ਜੰਮਿਆ ਤੇ ਇਹਨੇ ਸਾਰਿਆਂ ਨੂੰ ਦੁੱਖ ਦਿੱਤਾ ਆ ਕੇ। ਹਮੇਸ਼ਾ ਤੁਸੀਂ ਤਜਰਬਾ ਕਰ ਲਿਓ, ਜਿਹੜਾ ਬੰਦਾ ਰੱਬ ਤੋਂ ਟੁੱਟਿਆ ਨਾ, ਜਿਹਨੂੰ ਪਤਾ ਹੀ ਕੋਈ ਨਹੀਂ ਕਿ ਪਰਮਾਤਮਾ ਦੇ ਦਰ ਤੇ ਮੈਨੂੰ ਲੇਖਾ ਦੇਣਾ ਪੈਣਾ ਜਾਂ ਮੇਰਾ ਅੱਗੇ ਕੀ ਚੁਰਾਸੀ ਲੱਖ ਜੂਨ ਬਾਰੇ ਉਹਨੂੰ ਕੋਈ ਸੋਝੀ ਨਹੀਂ, ਉਹੀ ਪਾਪ ਕਰੇਗਾ। ਜਿਹੜੇ ਬੰਦੇ ਨੂੰ ਵੀ ਥੋੜ੍ਹਾ ਜਿਹਾ ਗਿਆਨ ਆ ਨਾ ਵੀ ਜੋ ਮੈਂ ਕਰ ਰਿਹਾ ਮੈਨੂੰ ਭੁਗਤਣਾ ਪੈਣਾ, ਉਹ ਬੰਦਾ ਕਦੇ ਵੀ ਗਲਤ ਕਦਮ ਨਹੀਂ ਉਠਾਉਂਦਾ ਗਾ। ਸੋ ਇਸ ਕਰਕੇ ਕਹਿਣ ਲੱਗੇ ਨੇ ਕਦੇ ਸੰਗਤ ਨਹੀਂ ਕੀਤੀ ਅਪਰਾਧੀ ਨੇ। ਗੁਰਦੇਵ ਕਿਰਪਾ ਕਰਦੇ ਨੇ, ਮੁੱਚ ਮੁੱਚ ਗਰਭ ਗਏ ਕੀਨ ਬੱਚਿਆ, ਬੁੱਢ ਪੁੱਜ ਰੂਪ ਜਿਵੇਂ ਜਗ ਮੱਝਿਆ। ਕਹਿਣ ਲੱਗੇ ਵੀ ਦੇਖੋ ਬਾਬਾ ਕਬੀਰ ਜੀ ਕਹਿੰਦੇ ਨੇ, ਰਹਿਮਤ ਕਰਦੇ ਨੇ, ਕਹਿੰਦੇ ਇਹਦੇ ਨਾਲ ਕਈ ਇਹਦੇ ਸਮੇਂ ਕਹਿਣ ਲੱਗੇ ਵੇਖੋ ਸੰਸਾਰ ਤੇ ਕਈ ਲੋਕ ਗਰਭਵਤੀ ਹੋ ਜਾਂਦੀਆਂ ਮਾਈਆਂ, ਪਰ ਉਹ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਕਹਿਣ ਲੱਗੇ ਖਰ ਜਾਂਦੇ ਨੇ, ਭਾਵ ਛਣ ਜਾਂਦੇ ਨੇ। ਸਾਹਿਬ ਕਿਰਪਾ ਕਰਦੇ ਨੇ, ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਕਈ ਜਨਮ ਸੈ ਗਰਭ ਹਿਰ ਖਰਿਆ, ਵੀ ਕਈ ਜਨਮ ਗਰਭ ਚ ਆਇਆ ਪਰ ਖਰ ਗਿਆ, ਵੀ ਮਨੁੱਖਾ ਦੇਹੀ ਨਹੀਂ ਮਿਲੀ, ਫੇਰ ਚੁਰਾਸੀ ਚ ਪਾਤਾ। ਬਾਬਾ ਜੀ ਕਹਿੰਦੇ ਵੀ ਕਈ ਖਰ ਗਏ ਬੱਚੇ, ਕਈ ਜਨਮ ਤੋਂ ਪਹਿਲੇ ਚਾਰ ਮਹੀਨਿਆਂ ਦਾ ਤਿੰਨ ਮਹੀਨਿਆਂ ਦੇ ਬੱਚੇ ਖਰ ਗਏ ਨੇ, ਡਿੱਗ ਪਏ ਨੇ, ਮਰ ਗਏ ਨੇ, ਇਹ ਕਿਵੇਂ ਬਚ ਗਏ? ਇਹ ਵੀ ਵਿੱਚ ਹੀ ਮਰ ਮੁਰ ਜਾਂਦਾ, ਵਧੀਆ ਗੱਲ ਸੀ। ਕਹਿਣ ਲੱਗੇ ਮੁੱਚ ਮੁੱਚ ਗਰਭ ਗਏ ਕੀਨ ਬਚਿਆ, ਕੀਨ ਬਚਿਆ, ਇਹ ਕਿਵੇਂ ਬਚ ਗਿਆ? ਬੁੱਢ ਭੁੱਜ ਰੂਪ ਜੀਵੇਂ ਜੱਗ ਮੱਝਿਆ। ਬੁੱਢ ਭੁੱਜ ਦਾ ਇੱਥੇ ਜਿਹੜੇ ਅਰਥ ਕੀਤੇ ਨੇ ਬਾਬਾ ਜੀ ਕਹਿੰਦੇ ਨੇ ਕੋਹੜੀ ਬੰਦਾ ਵੀ ਜਿਹਦੀਆਂ ਬਾਹਾਂ ਕੰਮ ਨਾ ਕਰਦੀਆਂ ਹੋਣ। ਕਹਿਣ ਲੱਗੇ ਇਹ ਐਡਾ ਕੋਹੜੀ ਜਿਹਨੇ ਕਿਤੇ ਸੰਗਤ ਦੇ ਭਾਂਡੇ ਨਹੀਂ ਮਾਂਜੇ, ਕਦੇ ਇਹਨੇ ਹੱਥਾਂ ਨਾਲ ਲੰਗਰ ਨਹੀਂ ਵਰਤਾਇਆ, ਕਦੇ ਇਹਨੇ ਸੇਵਾ ਨਹੀਂ ਕੀਤੀ, ਕਿਸੇ ਬੁੱਢੇ ਦਾ ਸਹਾਰਾ ਨਹੀਂ ਬਣਿਆ, ਕਿਸੇ ਬੱਚੇ ਨੂੰ ਪਿਆਰ ਨਹੀਂ ਕੀਤਾ। ਦਸਵੇਂ ਪਾਤਸ਼ਾਹ ਨੇ ਕਿਹਾ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਕਹਿਣ ਲੱਗੇ ਵੀ ਸਿੰਘੋ ਪਾਣੀ ਦੀ ਬੜੀ ਪਿਆਸ ਲੱਗੀ ਆ। ਇੱਕ ਨੌਜਵਾਨ ਮੁੰਡਾ ਉੱਠਿਆ, ਬੜਾ ਸੋਹਣਾ ਸੁੰਦਰ ਜਵਾਨ, ਉੱਠ ਕੇ ਪਾਣੀ ਦਾ ਲੋਟਾ ਲਿਆ ਕੇ ਸਾਹਿਬ ਦੇ ਚਰਨਾਂ 'ਚ ਆ ਕੇ ਹਾਜ਼ਰ ਕੀਤਾ। ਗੁਰਦੇਵ ਕਹਿਣ ਲੱਗੇ, ਹੱਥ ਵੇਖਿਆ ਉਹਦਾ, ਮਹਾਰਾਜ ਕਹਿਣ ਲੱਗੇ ਪਹਿਲਾਂ ਕਦੇ ਸੇਵਾ ਕੀਤੀ ਹੈ ਕਦੇ ਕਿਸੇ ਦੀ? ਕਹਿੰਦਾ ਨਹੀਂ ਮਹਾਰਾਜ, ਮੈਂ ਤੇ ਸੇਵਾ ਕਰਨ ਵਾਲੇ ਬਹੁਤ ਨੇ, ਮੈਂ ਬਹੁਤ ਤਕੜੇ ਕਰਦਾ ਤੇ ਮੇਰੇ ਤਾਂ ਆਪ ਦੀ ਸੇਵਾ ਕਰਨ ਵਾਲੇ ਬਹੁਤ ਨੇ। ਮਹਾਰਾਜ ਕਹਿੰਦੇ ਵੀ ਇਹ ਪਾਣੀ ਉਹ ਉੱਥੇ ਜਾ ਕੇ ਪਰਾਂ ਡੋਲ੍ਹ ਦੇ। ਕਿਉਂ? ਜਿਹੜੇ ਹੱਥਾਂ ਨਾਲ ਸੇਵਾ ਨਹੀਂ ਕੀਤੀ ਉਹਦੇ ਹੱਥੋਂ ਛਕਣਾ ਵੀ ਮਾੜਾ ਹੈ। ਸੋ ਮਹਾਰਾਜ ਕਹਿਣ ਲੱਗੇ ਕਿ ਭਾਈ ਇਹ ਤਾਂ ਕੋਹੜੀ ਜਾਣੀ ਤਾਂ ਕਦੇ ਕਿਸੇ ਦੀ ਸੇਵਾ ਹੀ ਨਹੀਂ ਕੀਤੀ ਗਈ, ਸੋ ਇਸ ਕਰਕੇ ਕਦੇ ਲੰਗਰ ਨਹੀਂ ਵਰਤਾਇਆ, ਕਦੇ ਲੰਗਰ ਬਣਾਇਆ ਨਹੀਂ, ਕਦੇ ਸੇਵਾ ਨਹੀਂ ਕੀਤੀ, ਕਿਸੇ ਦਾ ਦੁੱਖ ਨਹੀਂ ਸੁਣਿਆ, ਤੇ ਇਹ ਕਿਵੇਂ ਬਚ ਗਿਆ? ਕਹੋ ਕਬੀਰ ਜੈਸੇ ਸੁੰਦਰ ਸਰੂਪ, ਨਾ ਬਿਨਾ ਜੈਸੇ ਕਬੁੱਝ ਕਰੂਪ। ਕਹਿਣ ਲੱਗੇ ਬਾਬਾ ਕਬੀਰ ਜੀ ਕਹਿੰਦੇ ਨੇ ਵੀ ਆਪਾਂ ਜਿਵੇਂ ਦੇਖਦੇ ਹਾਂ ਵੀ ਇੱਥੇ ਬਹੁਤ ਲੋਕਾਂ ਦੇ ਮੂੰਹ ਸੋਹਣੇ ਨੇ, ਪਰ ਕਹਿਣ ਲੱਗੇ ਸੋਹਣੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਨਾਮ ਨਹੀਂ ਜਪਿਆ, ਬਾਣੀ ਨਹੀਂ ਪੜ੍ਹੀ, ਸੇਵਾ ਸਿਮਰਨ ਨਹੀਂ ਕੀਤਾ। ਤੇ ਕਹਿਣ ਲੱਗੇ ਉਹ ਕਬੁੱਝ ਕਰੂਪ, ਭਾਵ ਕਿ ਉਹਨਾਂ ਦੀਆਂ ਸ਼ਕਲਾਂ ਵੀ ਬੇਰੂਪ ਹੋ ਜਾਂਦੀਆਂ ਨੇ, ਬੇਸ਼ਕਲ ਹੋ ਜਾਂਦੀਆਂ ਨੇ, ਉਹਨਾਂ ਦਾ ਸੋਹਣਾਪਣ ਵੀ ਜਿਹੜਾ ਵਿਗੜ ਜਾਂਦਾ ਜਦੋਂ ਸ਼ਕਲ ਮੁਤਾਬਕ ਉਹਨੂੰ ਕਦਰ ਹੀ ਨਾ ਪਈ, ਉਹਦੀ ਉਹਦੀ ਸ਼ਕਲ ਮੁਤਾਬਕ ਜੱਗ ਤੇ ਇੱਜ਼ਤ ਹੀ ਨਾ ਹੋਈ, ਤੇ ਫਿਰ ਥਾਂ ਥਾਂ ਤੋਂ ਫਟਕਾਰਾ ਹੀ ਪੈਂਦਾ ਲੈਂਦਾ ਫਿਰਿਆ, ਤੇ ਫਿਰ ਸ਼ਕਲ ਨੂੰ ਵੀ ਕੀ ਕਰਨਾ ਸੀ। ਸੋ ਇਸ ਕਰਕੇ ਬਾਬਾ ਜੀ ਕਹਿੰਦੇ ਨੇ ਭਾਈ ਨਾਮ ਤੋਂ ਬਿਨਾਂ ਨਾ ਜੱਗ 'ਚ ਇੱਜ਼ਤ ਆ, ਨਾ ਰੱਬ ਦੇ ਘਰੇ ਇੱਜ਼ਤ ਆ। ਸ਼ਕਲਾਂ ਵਾਲੇ ਵੀ ਰੁਲਦੇ ਫਿਰਦੇ ਨੇ, ਕੋਈ ਬੁਲਾ ਕੇ ਰਾਜੀ ਨਹੀਂ, ਕੋਈ ਘਰੇ ਵਾੜ ਕੇ ਰਾਜੀ ਨਹੀਂ, ਬਿਨਾਂ ਇੱਜ਼ਤ ਤੋਂ, ਬਿਨਾਂ ਕਾਮਯਾਬੀ ਤੋਂ। ਰੱਬ ਤੇ ਪ੍ਰਮਾਤਮਾ ਦੇ ਘਰੇ ਨਾਮ ਤੋਂ ਬਿਨਾਂ ਕਦਰ ਨਹੀਂ, ਜੱਗ ਦੇ ਉੱਤੇ ਕਾਮ ਤੋਂ ਬਿਨਾਂ, ਕੰਮ ਤੋਂ ਬਿਨਾਂ, ਭਾਵ ਕਾਮਨਾ ਦਾ ਮਤਲਬ ਕੰਮਕਾਰ ਤੋਂ ਬਿਨਾਂ, ਜਿਹੜਾ ਬੰਦਾ ਕੰਮਕਾਰ ਨਹੀਂ ਕਰਦਾ, ਕੋਈ ਕਿਰਤ ਨਹੀਂ ਕਰਦਾ, ਬਈ ਉਹਦੀ ਵੀ ਜੱਗ ਦੇ ਉੱਤੇ ਕੋਈ ਕਦਰ ਨਹੀਂ ਹੈ। ਸੋ ਇਸ ਕਰਕੇ ਨਾਮ ਜਪੀਏ, ਕਿਰਤ ਕਰੀਏ ਤੇ ਵੰਡ ਕੇ ਛਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਗੁਰਦੇਵ ਸੋਝੀ ਬਖਸ਼ਣ, ਸੰਗਤਾਂ ਦੀ ਸੇਵਾ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।